ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਸਦਾ ਹੀ ਭੈੜੇ ਪੁਰਸ਼ਾਂ ਦੀ ਭਾਲ ਵਿੱਚ ਰਹਿੰਦੀ ਹੈ। ਇਸ ਦੀ ਲੜੀ 'ਚ ਸਾਨੂੰ ਕੁਝ ਦਿਨ ਪਹਿਲਾਂ ਮੁਖਬਰੀ ਮਿਲੀ ਸੀ ਵੀ ਇਹ ਅਭੀ ਨਾਮ ਦਾ ਵਿਅਕਤੀ ਰਜਿੰਦਰਾ ਹਸਪੀਟਲ ਦੇ ਏਰੀਏ 'ਚ ਚੋਰੀ ਦਾ ਐਕਟਿਵਾ ਤੇ ਘੁੰਮ ਰਿਹਾ ਹੈਗਾ, ਜਿਸ ਨੂੰ ਇੰਟਰਸੈਪਟ ਕਰਕੇ ਫੜਿਆ ਗਿਆ। ਉਸ ਤੋਂ ਇੱਕ ਐਕਟਿਵਾ ਰਿਕਵਰ ਹੋਈ, ਜਿਸ ਨੇ ਫਰਦਰ ਪੁੱਛਗਿੱਛ ਵਿੱਚ ਦੱਸਿਆ ਤੇ 9 ਐਕਟਿਵਾ ਹੋਰ ਸਾਨੂੰ ਰਿਕਵਰ ਹੋਏ। ਟੋਟਲ 10 ਐਕਟਿਵਾ ਇਸ ਤੋਂ ਸਾਨੂੰ ਰਿਕਵਰ ਹੋਏ।
ਕਿੰਨੀ ਉਮਰ ਦਾ ਸੀ ਤੇ ਪਹਿਲਾਂ ਕੋਈ ਰਿਕਾਰਡ ਹੈ ਇਹਦਾ ਜੀ ਕ੍ਰਿਮੀਨਲ?
ਇਹ ਤਕਰੀਬਨ 20 ਸਾਲ ਦੀ ਉਮਰ ਦਾ ਹੈਗਾ, ਸਮਾਣੇ ਦਾ ਰਹਿਣ ਵਾਲਾ ਤੇ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈਗਾ, ਪਰ ਇਹ ਕਾਫੀ ਐਕਟਿਵ ਚੋਰ ਸੀਗਾ ਸ਼ਹਿਰ ਦੇ ਵਿੱਚ।
ਸਰ, ਇਹਨੇ ਰਜਿੰਦਰਾ ਹਸਪਤਾਲ ਦੇ ਵਿੱਚੋਂ ਹੀ ਮਤਲਬ ਇਹ ਚੋਰੀ ਕੀਤੀ ਜਾਂ ਨੇੜੇ ਤੇੜੇ ਤੋਂ ਕਿਧਰੇ?
ਕੁਝ ਐਕਟਿਵਾ ਰਜਿੰਦਰਾ ਦੇ ਏਰੀਏ ਚੋਂ ਜਿਹੜੇ ਬਿਨਾਂ ਪਰਚੀ ਦੇ ਬਾਹਰ ਖੜੇ ਕਰ ਦਿੰਦੇ ਆ ਆਮ ਤੌਰ ਤੇ, ਉਹ ਇਹ ਚੋਰੀ ਕਰਦਾ ਸੀ।
ਕੁਝ ਪਤਾ ਲੱਗਿਆ ਸਰ, ਹੁਣ ਤੱਕ ਕਿੰਨੀਆਂ ਚੋਰੀਆਂ ਨੂੰ, ਕਿੰਨੇ ਮੋਟਰਸਾਈਕਲ ਨੂੰ ਚੋਰੀਆਂ?
10 ਐਕਟਿਵਾ ਇਹ ਤੋਂ ਰਿਕਵਰ ਹੋਏ ਜੀ, ਬਾਕੀ ਹੋਰ ਪੁੱਛਗਿੱਛ ਕਰ ਰਹੇ ਹਾਂ।
ਇਹ ਪਹਿਲਾਂ ਕੋਈ ਵਹੀਕਲ ਇਹਨੇ ਵੇਚਿਆ ਵੀ ਹੈ ਚੋਰੀਸ਼ੁਦਾ?
ਉਹ ਸਾਰਾ ਕੁਝ ਇਨਵੈਸਟੀਗੇਟ ਕਰ ਰਹੇ ਹਾਂ।